सौ सौ रुपए के लिए बैठी है अदालत में। ये बैठेगी वहाँ पे? मेरी माँ बैठी थी उस टाइम जब इसने बयान दिया था।
ਵੀ ਨੀ ਅੱਖ।
ना कि सौ सौ रुपए के लिए बैठी है अदालत में। ये बैठेगी वहाँ पे? मेरी माँ बैठी थी उस टाइम जब इसने बयान दिया था। इसने बयान दिया था ना कि सौ सौ रुपए के लिए बैठी है अदालत में। ये बैठेगी वहाँ पे? मेरी माँ बैठी थी उस टाइम जब इसने बयान दिया था।
बैग जाएगा मैडम, थोड़ा एक सेकंड, आपको वेट करना पड़ेगा थोड़ी। कोई बात नहीं, सब इशू होता है सब।
ਸਤਿ ਸ਼੍ਰੀ ਅਕਾਲ ਦੋਸਤੋ, ਕੱਲ ਚੰਡੀਗੜ੍ਹ ਏਅਰਪੋਰਟ ਦੇ ਪਰਿਸਰ ਦੇ ਵਿੱਚ ਸੀ I S F ਦੀ ਕੁਲਵਿੰਦਰ ਕੌਰ ਦੇ ਵੱਲੋਂ ਕੰਗਣਾ ਰਣੌਤ ਦੇ ਇੱਕ ਅਜਿਹਾ ਚਟਾਕੇਦਾਰ ਥੱਪੜ ਪਿਆ ਕਿ ਜਿਸ ਦੀ ਗੂੰਜ ਪੂਰੀ ਦੁਨੀਆ ਦੇ ਵਿੱਚ ਸੁਣਾਈ ਦੇ ਰਹੀ ਹੈ ਅਤੇ ਕੰਗਣਾ ਰਣੌਤ ਨੂੰ ਲਾਹਨਤਾਂ ਵੀ ਪੈ ਰਹੀਆਂ ਨੇ। ਉੱਥੇ ਜੋ ਕੁਲਵਿੰਦਰ ਕੌਰ ਹੈ ਉਸ ਨੂੰ ਲੋਕ ਸਲੂਟ ਕਰ ਰਹੇ ਨੇ ਤੇ ਉੱਥੇ ਹੀ ਉਸ ਦੇ ਪਰਿਵਾਰ ਤੱਕ ਨੂੰ ਸਨਮਾਨਿਤ ਕੀਤਾ ਜਾ ਰਿਹਾ। ਵੱਖ-ਵੱਖ ਜਥੇਬੰਦੀਆਂ ਪਹੁੰਚ ਰਹੀਆਂ ਨੇ ਉਹਨਾਂ ਨੂੰ ਸਨਮਾਨਿਤ ਕਰਨ ਦੇ ਲਈ। ਜਿੱਥੇ ਕੱਲ੍ਹ ਰਾਤ ਅੰਮ੍ਰਿਤਪਾਲ ਸਿੰਘ ਮਹਿਰੋਂ ਪਹੁੰਚੇ, ਉੱਥੇ ਹੀ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਕਰੀਬੀ ਅਤੇ ਉਹਨਾਂ ਦੀ ਚੋਣਾਂ ਦੀ ਕੰਪੇਨ ਸੰਭਾਲਣ ਵਾਲੇ ਚਮਕੌਰ ਸਿੰਘ ਵੀ ਪਹੁੰਚੇ, ਜਿਨ੍ਹਾਂ ਨੇ ਕਿ ਸਨਮਾਨਿਤ ਕੀਤਾ ਬੀਬਾ ਕੁਲਵਿੰਦਰ ਕੌਰ ਦੇ ਮਾਪਿਆਂ ਨੂੰ ਅਤੇ ਉਹਨਾਂ ਦੇ ਭਰਾ ਨੂੰ, ਉਹਨਾਂ ਦੇ ਮੰਮੀ ਡੈਡੀ ਨੂੰ। ਤੇ ਦੱਸ ਦਈਏ, ਚਪੇੜ ਪੈਣ ਦੀ ਗੱਲ ਤਾਂ ਸਾਰਿਆਂ ਨੂੰ ਪਤਾ ਹੀ ਹੈ, ਪਰ ਵੀਡੀਓ ਕਿਸੇ ਨੇ ਵੀ ਨਹੀਂ ਦੇਖੀ ਕਿ ਆਖਰ ਉਸ ਮੌਕੇ ਹੋਇਆ ਕੀ ਸੀ। ਹਾਲਾਂਕਿ ਉਸ ਮੌਕੇ ਦੀ ਵੀਡੀਓ ਤਾਂ ਨਹੀਂ ਹੈ, ਪਰ ਉੱਥੇ ਹੀ ਇਹ ਪਤਾ ਲੱਗਿਆ ਕਿ ਸੀਸੀਟੀਵੀ ਜ਼ਰੂਰ ਹੈ, ਪਰ ਜੋ ਏਅਰਪੋਰਟ ਦਾ ਪਰਿਸਰ ਹੈ, ਜੋ ਏਅਰਪੋਰਟ ਦੇ ਅਧਿਕਾਰੀ ਹਨ, ਉਹਨਾਂ ਵੱਲੋਂ ਇਹ ਸੀਸੀਟੀਵੀ ਫੁਟੇਜ ਬਾਹਰ ਨਹੀਂ ਕੱਢੀ ਜਾ ਰਹੀ, ਨਾ ਕਿਸੇ ਨੂੰ ਦਿੱਤੀ ਜਾ ਰਹੀ ਹੈ। ਪਰ ਉੱਥੇ ਹੀ ਜੋ ਬੀਬਾ ਕੁਲਵਿੰਦਰ ਕੌਰ ਹੈ, ਉਸ ਦੇ ਸਾਥੀ, ਜੋ ਕਿ ਉਸ ਵੇਲੇ ਉਹ ਕੁੜੀ ਨਾਲ ਮੌਜੂਦ ਸੀ ਕੁਲਵਿੰਦਰ ਕੌਰ ਦੇ, ਉਸ ਨੇ ਦੱਸਿਆ ਅਸਲ ਦੇ ਵਿੱਚ ਕੀ ਹੋਇਆ ਸੀ। ਤਾਂ ਉਸ ਨੇ ਦੱਸਿਆ ਕਿ ਜੋ ਕੰਗਣਾ ਰਣੌਤ ਹੈ ਆਪਣਾ ਫੋਨ ਸਿਕਿਉਰਿਟੀ ਚੈੱਕ ਤੋਂ ਲੈ ਕੇ ਜਾ ਰਹੀ ਸੀ, ਜਦ ਕਿ ਕੁਲਵਿੰਦਰ ਕੌਰ ਨੇ ਆਪਣੀ ਡਿਊਟੀ ਸਮਝਦੇ ਹੋਏ ਕਿਹਾ ਕਿ ਅੱਗੇ ਫੋਨ ਅਲਾਊਡ ਨਹੀਂ ਹੈ, ਤੁਹਾਨੂੰ ਫੋਨ ਸਵਿਚ ਆਫ ਕਰਨਾ ਪਵੇਗਾ ਜਾਂ ਫਿਰ ਤੁਸੀਂ ਸਿਕਿਉਰਿਟੀ ਚੈੱਕ ਦੇ ਵਿੱਚ ਇਸ ਨੂੰ ਆਪਣੇ ਬੈਗ ਦੇ ਵਿੱਚ ਪਾ ਲਵੋ। ਤਾਂ ਉਸ ਨੇ ਤਾਜ਼ੀ ਤਾਜ਼ੀ ਬਣੀ ਆਪਣੀ mp ਦੀ ਟੌਰ ਮਾਰਨੀ ਸ਼ੁਰੂ ਕਰ ਦਿੱਤੀ, ਤਾਂ ਉੱਥੇ ਤਲਖੀ ਕਾਫੀ ਜ਼ਿਆਦਾ ਵੱਧ ਗਈ ਤੇ ਕੰਗਣਾ ਰਣੌਤ ਦੀ ਨਜ਼ਰ ਇਸੇ ਸਮੇਂ ਕੁਲਵਿੰਦਰ ਕੌਰ ਦੀ ਨੇਮ ਪਲੇਟ ਤੇ ਪਈ, ਜੋ ਉਸ ਦੀ ਯੂਨੀਫਾਰਮ ਤੇ ਲੱਗੀ ਹੋਈ ਸੀ, ਜਿੱਥੇ ਕਿ ਕੁਲਵਿੰਦਰ ਦੇ ਨਾਲ ਕੌਰ ਲਿਖਿਆ ਦੇਖ ਕੇ ਉਸ ਨੂੰ ਸੱਤੇ ਕੱਪੜੀ ਅੱਗ ਲੱਗ ਗਈ। ਤਾਂ ਉਸੇ ਮੌਕੇ ਉਸ ਨੇ ਅਜਿਹਾ ਕੁਝ ਬੋਲਿਆ ਜਿਸ ਦਾ ਬਿਆਨ ਕੀਤਾ ਕੁਲਵਿੰਦਰ ਕੌਰ ਦੀ ਉਸ ਮੌਕੇ ਸਾਥੀ ਨੇ, ਜਿਸ ਨੇ ਦੱਸਿਆ ਕਿ ਕੁਲਵਿੰਦਰ ਕੌਰ ਦੀ ਨੇਮ ਪਲੇਟ ਪੜ੍ਹਨ ਤੋਂ ਬਾਅਦ ਕੰਗਣਾ ਰਣੌਤ ਗੁੱਸੇ ਦੇ ਵਿੱਚ ਚਿੱਲਾ ਕੇ ਬੋਲੀ, "ਖਾਲਿਸਤਾਨੀ ਕੌਰ।" ਬਸ ਫਿਰ ਕੀ ਸੀ, ਇੱਥੋਂ ਤੂੰ ਤੂੰ ਮੈਂ ਮੈਂ ਕਾਫੀ ਜ਼ਿਆਦਾ ਵੱਧ ਗਈ ਅਤੇ ਕੁਲਵਿੰਦਰ ਕੌਰ ਨੇ ਚਟਾਕੇਦਾਰ ਥੱਪੜ ਵੀ ਲਾ ਦਿੱਤਾ।
ਕਿਉਂਕਿ ਉਸ ਮੌਕੇ ਤੱਕ ਉਸ ਨੂੰ ਪਤਾ ਲੱਗਿਆ ਸੀ ਕਿ ਇਹੀ ਕੰਗਣਾ ਰਣੌਤ ਹੈ ਜੋ ਕਿਸਾਨ ਮਾਤਾਵਾਂ ਭੈਣਾਂ ਬਾਰੇ ਗਲਤ ਬੋਲਦੀ ਸੀ। ਤਾਂ ਉਸ ਨੇ ਦੱਸਿਆ ਕਿ ਉਸ ਦੀ ਮਾਤਾ ਵੀ ਉਸ ਦਿਨ ਉਹਨਾਂ ਬੀਬੀਆਂ ਦੇ ਜੱਥੇ ਦੇ ਵਿੱਚ ਸ਼ਾਮਲ ਸੀ ਜਿਨ੍ਹਾਂ ਬਾਰੇ ਕੰਗਣਾ ਰਣੌਤ ਕਹਿ ਰਹੀ ਸੀ ਕਿ ਇਹ ਤਾਂ ਸੌ ਸੌ ਰੁਪਏ ਦਿਹਾੜੀ ਤੇ ਆਉਂਦੀਆਂ ਨੇ। ਤੇ ਦੋਸਤੋ, ਦੱਸ ਦਈਏ ਕਿ ਉੱਥੇ ਹੀ ਦਿਲਜੀਤ ਦੋਸਾਂਝ, ਜਿਨ੍ਹਾਂ ਦਾ ਕਿ ਦੋ ਹਜ਼ਾਰ ਵੀਹ ਕਿਸਾਨੀ ਸੰਘਰਸ਼ ਮੌਕੇ ਕੰਗਣਾ ਰਣੌਤ ਦੇ ਨਾਲ ਕਾਫੀ ਵਿਵਾਦ ਰਿਹਾ, ਉਹਨਾਂ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਬਾਰੇ ਕਿਹਾ ਜਾਂਦਾ ਹੈ ਕਿ ਦਿਲਜੀਤ ਦੋਸਾਂਝ ਨੇ ਚੁੱਪ ਰਹਿ ਕੇ ਇੱਕ ਠੋਕਵਾਂ ਜਵਾਬ ਦਿੱਤਾ ਕੰਗਣਾ ਰਣੌਤ ਦੇ ਪਏ ਇਸ ਚਟਾਕੇ ਦਾ। ਆਓ ਪਹਿਲਾਂ ਉਹ ਵੀਡੀਓ ਵੀ ਦੇਖ ਲਓ। ਸੋ ਦੋਸਤੋ, ਪੰਜਾਬ ਦੀਆਂ ਕਿਸਾਨ ਬੀਬੀਆਂ ਬਾਰੇ ਗਲਤ ਬੋਲਣ ਕਰਕੇ ਕੰਗਣਾ ਰਣੌਤ ਦੇ ਉਸ ਵਿਵਹਾਰ ਤੇ ਹਰ ਕੋਈ ਨਾਰਾਜ਼ ਸੀ, ਜਿਸ ਦੇ ਕਰਕੇ ਕਿ ਅੱਜ ਲੋਕਾਂ ਦਾ ਗੁੱਸਾ ਵੀ ਦਿਖਾਈ ਦੇ ਰਿਹਾ ਹੈ। ਇਕੱਲਾ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਕਈ ਇਲਾਕਿਆਂ ਦੇ ਵਿੱਚ, ਕਈ ਸੂਬਿਆਂ ਦੇ ਵਿੱਚ ਲੋਕ ਕੰਗਣਾ ਰਣੌਤ ਦੇ ਪਏ ਇਸ ਥੱਪੜ ਦਾ ਪੂਰਾ ਸਵਾਦ ਲੈ ਰਹੇ ਨੇ। ਆਓ ਕੁਝ ਉਹ ਵੀ ਵਾਇਰਲ ਵੀਡੀਓ ਦੇਖ ਲਵੋ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਇਸ ਤਰ੍ਹਾਂ ਦੀ ਅਤੇ ਹੋਰ ਖਾਸ ਵੀਡੀਓਜ਼ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
अब अब कंगना ने पिटने के बाद क्या कहा? देखिए, जिन्होंने हमारे साथ बदतमीजी करी है वो सारे उग्रवादी लोग हैं। कंगना एक ही पड़ा है भी, पंजाब को उग्रवादी मत बोलना, नहीं तो मालूम नहीं, पता नहीं चलेगा, पैराशूट नहीं उतर पाएगा पार्लियामेंट तक। चांटा पड़ा, हाय पड़ा, जभी तो पड़ा, तेरी बेवकूफी पे पड़ा और लगातार पड़ेगा। पार्लियामेंट में पहुंच नहीं पाई, चांटे लगने शुरू हो गए, क्योंकि तुम जनता की आवाज हो और अब अगर तुम जनता के खिलाफ कुछ भी बोलोगी, पहली बॉल पे छक्का लगा, पहली बॉल पे छक्का लगा, चंडीगढ़ के एयरपोर्ट पर लगा
है कि हमको इंडिया में शामिल
नहीं, वो तो टिक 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 झांसों की रानी बन के वहां कर रही थी ना, वो बावली पागल बेवक्त की पैदाइश कर रही थी। हमारे भारत को आजादी दो हज़ार चौदह के बाद मिली। अभी जब दो हज़ार चौदह के बाद मिली थी तो तू झांसी की रानी का रोल क्यों प्ले कर रही थी बावली? सीरियल करा क्योंकि सास भी कभी बहू थी, तो उनको लगा कि जिंदगी का मंच जो है ना वो सास भी।
सौ सौ रुपए के लिए बैठी है आंदोलन में, ये बैठेगी वहां पे? मेरी माँ बैठी थी उस टाइम जब इसने बयान दिया था।
ਕੁਲਵਿੰਦਰ ਕੌਰ ਨੇ ਜੋ ਕੰਗਣਾ ਰਣੌਤ ਦੇ ਥੱਪੜ ਮਾਰਿਆ ਹੈ, ਮੈਂ ਇਸ ਕੁੜੀ ਨੂੰ ਪੰਜਾਬੀ ਤੇ ਪੰਜਾਬੀਅਤ ਨੂੰ ਬਚਾਉਣ ਲਈ ਆਪਣੇ ਦਿਲ ਤੋਂ ਸਲਾਮ ਕਰਦਾ ਹਾਂ ਤੇ ਇਸ ਨੂੰ ਇੱਕ ਲੱਖ ਰੁਪਏ ਇਨਾਮ ਵਜੋਂ ਦਿੰਦਾ ਹਾਂ। ਅੱਜ ਚੰਡੀਗੜ੍ਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੀ ਆਪਣੀ ਪਟਿਆਲੇ ਵਾਲੀ ਜਸਲੀਨ। ਹਾਂ ਕੰਗਣਾ, ਬੇਟੇ, ਤੂੰ ਕਿਸਾਨਾਂ ਦੇ ਬਾਰੇ ਕੀ ਜਾਣਦੀ ਆ? ਤੂੰ ਤਾਂ ਦੋ ਪੈਸੇ ਲੈ ਕੇ ਠੁੰਮਕੇ ਮਾਰਨ ਵਾਲੀ ਇੱਕ ਔਰਤ ਆ। ਤੂੰ ਨੇ ਇੱਕ ਔਰਤ ਜ਼ਾਤ ਨੂੰ ਵੀ ਇੱਕ ਬਹੁਤ ਨੀਵਾਂ ਦਿਖਾਉਣ ਦੀ ਜਿਹੜੀ ਕੋਸ਼ਿਸ਼ ਆ ਕਰੀ ਹੋਈ ਆ ਨਾ, ਹੱਦ ਆ ਤੇਰੇ ਤੇ। ਅਜੇ ਵੀ ਨਹੀਂ ਤੂੰ ਟਿਕ ਰਹੀ, ਅੱਤਵਾਦੀ ਦੱਸਦੀ ਆ। ਜਿਹੜਾ ਦੇਸ਼ ਦਾ ਪੂਰਾ ਢਿੱਡ ਭਰਦੇ ਨੇ, ਪੂਰੇ ਦੇਸ਼ ਦਾ ਢਿੱਡ ਭਰ ਰਹੇ ਨੇ, ਉਹਨਾਂ ਨੂੰ ਤੂੰ ਅੱਤਵਾਦੀ ਕਹਿੰਦੀ ਆ। ਲੱਖ ਲਾਹਨਤ ਤੇਰੇ।
ਸ੍ਰੀ ਅਕਾਲ।
ਵਧਾਈਆਂ ਤੁਹਾਨੂੰ।
ਹਾਂਜੀ।
ਵਧਾਈਆਂ, ਵਧਾਈਆਂ।
ਤੁਹਾਨੂੰ ਵਧਾਈਆਂ, ਅਕਾਲ ਪੁਰਖ ਨੂੰ ਵਧਾਈਆਂ। ਉਹ ਪਰਮਾਤਮਾ ਸੱਚ ਆ, ਜੋ ਕੁਛ ਆ ਨਾ ਉਹ ਸੱਚ ਆ।
ਬੁਲਾਵੇ ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਵਧਾਈਆਂ ਮਾਤਾ ਜੀ।
ਤੁਹਾਨੂੰ ਵਧਾਈਆਂ ਪੁੱਤ ਬਹੁਤ ਬਹੁਤ, ਭੈਣ ਨੇ ਨਾਂ ਰੋਸ਼ਨ ਕੀਤਾ।
ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਹਾਜ਼ਰੀ ਪ੍ਰਵਾਨ ਕਰੇ। ਕੋਈ ਵੀ ਗੱਲਬਾਤ ਹੋਈ ਬਈ ਸੁਨੇਹਾ ਦੇ ਦਿਓ ਬਸ।
ਅੰਮ੍ਰਿਤਪਾਲ ਜੀ।
ਹਾਂਜੀ।
Ma'am, there are a lot of news about the assault. What happened? By C I S F.
Kangana की सौ रुपए के लिए बैठी है वहाँ पे, ये बैठेगी वहाँ पे, मेरी माँ बैठी थी उस टाइम जब इसने बयान दिया था।
ਕੰਗਣਾ ਰਣੌਤ ਦੀ ਗੱਲ ਕਰ ਲੈਂਦੇ ਆ। ਕੰਗਣਾ ਰਣੌਤ ਦੇ ਥੱਪੜ ਜੜਿਆਗਾ ਪੰਜਾਬਣ ਸੀਆਈਐਸਐਫ ਗਾਰਡ ਨੇ ਥੱਪੜ ਮਾਰਿਆ ਚੰਡੀਗੜ੍ਹ ਏਅਰਪੋਰਟ ਦੇ ਉੱਪਰ। ਜੀ ਹਾਂ, ਇਸ ਵੇਲੇ ਦੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਚੰਡੀਗੜ੍ਹ ਏਅਰਪੋਰਟ ਤੋਂ, ਜਿੱਥੇ ਕੰਗਣਾ ਰਣੌਤ ਦੇ ਥੱਪੜ ਜੜ ਦਿੱਤਾ ਗਿਆ ਹੈਗਾ ਸੀਆਈਐਸ
इसने बयान दिया था ना कि सौ रुपए के लिए बैठी है वहाँ पे, ये बैठेगी वहाँ पे, मेरी माँ बैठी थी उस टाइम जब इसने बयान दिया था।
बैग जाएगा मैडम, थोड़ा एक सेकंड, आपको वेट करना पड़ेगा थोड़े, कोई बात नहीं, सब इशू होता है सब।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ।